ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਾਬੇ ਨਾਨਕ ਦੀ ਸਾਖੀ ਦੇ ਵਿੱਚ ਗੱਲ ਕਰਾਂਗੇ ਕਿ ਜਦੋਂ ਘਰ ਦੇ ਵਿੱਚ ਵੈਦ ਨੂੰ ਬੁਲਾਉਣਾ ਪਿਆ, ਆਖਰ ਉਹ ਕਿਹੜੀ ਗੱਲ ਸੀ ਕਿ ਵੈਦ ਨੇ ਆ ਕੇ ਗੁਰੂ ਨਾਨਕ ਦੇਵ ਜੀ ਨੂੰ ਚੈੱਕ ਕੀਤਾ ਅਤੇ ਠੀਕ ਕਰਨ ਦਾ ਦਾਅਵਾ ਕੀਤਾ। ਆਓ ਸੁਣਦੇ ਹਾਂ ਬਾਬੇ ਨਾਨਕ ਦੀ ਇਹ ਸਾਖੀ। ਪਰਿਵਾਰਕ ਮੈਂਬਰਾਂ ਨੂੰ ਚਿੰਤਾ ਹੋਣ ਲੱਗੀ ਕਿਉਂਕਿ ਬਾਬਾ ਨਾਨਕ ਜੀ, ਗੁਰੂ ਨਾਨਕ ਜੀ ਬਿਲਕੁਲ ਹੀ ਸਭ ਤੋਂ ਵੱਖ ਹੋ ਗਏ ਸਨ, ਅਲੱਗ ਹੋ ਗਏ ਸਨ। ਨਾ ਕੁਝ ਖਾਂਦੇ ਸੀ, ਨਾ ਕੁਝ ਪੀਂਦੇ ਸੀ, ਬਸ ਚਿੰਤਾ ਦੇ ਵਿੱਚ ਇਕੱਲੇ ਬੈਠੇ ਰਹਿੰਦੇ, ਉਦਾਸ ਰਹਿੰਦੇ ਤੇ ਹਰ ਇੱਕ ਨੂੰ ਉਦਾਸੀ ਉਹਨਾਂ ਦੇ ਚਿਹਰੇ ਤੋਂ ਝਲਕਦੀ ਸੀ ਕਿ ਆਖਰਕਾਰ ਬਾਬਾ ਨਾਨਕ ਉਦਾਸ ਹੈ। ਖਾਣਾ ਪੀਣਾ ਛੱਡ ਦਿੱਤਾ, ਗੱਲਬਾਤ ਕਰਨੀ ਛੱਡ ਦਿੱਤੀ ਤੇ ਬਸ ਪ੍ਰਭੂ ਭਗਤੀ ਦੇ ਵਿੱਚ ਲੀਨ ਰਹਿੰਦੇ ਅਤੇ ਸਿਮਰਨ ਕਰਦੇ ਰਹਿੰਦੇ। ਇਹ ਵੇਖ ਕੇ ਬੇਬੇ ਨਾਨਕੀ ਨੂੰ ਅਤੇ ਮਹਿਤਾ ਕਾਲੂ ਜੀ ਨੂੰ ਬਹੁਤ ਚਿੰਤਾ ਹੋਈ। ਉਹਨਾਂ ਨੇ ਪਿੰਡ ਦੇ ਇੱਕ ਵੈਦ ਨੂੰ ਬੁਲਾਇਆ, ਉਹ ਵੈਦ ਜਿਸਨੇ ਕਿ ਵੱਡੇ ਵੱਡੇ ਰੋਗੀਆਂ ਨੂੰ ਠੀਕ ਕਰਨ ਦਾ ਦਾਅਵਾ ਕੀਤਾ ਸੀ। ਬਹੁਤ ਸਾਰੇ ਰੋਗੀ ਉਸ ਤੋਂ ਠੀਕ ਹੋ ਕੇ ਗਏ ਸਨ ਤੇ ਆਖਰਕਾਰ ਬੁਲਾਇਆ ਗਿਆ ਕਿ ਸ਼ਾਇਦ ਬਾਬੇ ਨਾਨਕ ਦਾ ਇਲਾਜ ਵੀ ਇਹਨਾਂ ਤੋਂ ਹੋ ਸਕੇਗਾ ਤੇ ਉਹ ਜਲਦੀ ਠੀਕ ਹੋ ਜਾਣਗੇ, ਬਿਲਕੁਲ ਖਾਣ ਪੀਣ ਲੱਗ ਜਾਣਗੇ, ਸੌਣ ਲੱਗ ਜਾਣਗੇ ਤੇ ਉਦਾਸੀ ਉਹਨਾਂ ਤੋਂ ਦੂਰ ਹੋ ਜਾਵੇਗੀ। ਸ਼ਾਇਦ ਉਹਨਾਂ ਨੂੰ ਕੋਈ ਸਰੀਰਕ ਰੋਗ ਲੱਗ ਗਿਆ ਹੋਵੇ, ਪਰ ਅਜਿਹਾ ਨਹੀਂ ਸੀ। ਵੈਦ ਘਰੇ ਆਉਂਦਾ, ਬਾਬੇ ਨਾਨਕ ਨੂੰ ਚੈੱਕ ਕਰਦਾ, ਪੁੱਛਦਾ ਤੇ ਬਾਬਾ ਨਾਨਕ ਉਹਨਾਂ ਨੂੰ ਸਵਾਲ ਕਰਦਾ ਕਿ ਤੁਸੀਂ ਕਿਹੜਾ ਰੋਗ ਠੀਕ ਕਰਦੇ ਹੋ? ਉਹਨਾਂ ਨੇ ਕਿਹਾ ਕਿ ਮੈਂ ਤਾਂ ਵੱਡੇ ਵੱਡੇ ਰੋਗੀ ਠੀਕ ਕੀਤੇ ਨੇ ਤੇ ਤੂੰ ਤਾਂ ਬਹੁਤ ਬੱਚਾ ਹੈ ਹਲੇ, ਤੈਨੂੰ ਵੀ ਮੈਂ ਠੀਕ ਕਰ ਦਾਂਗਾ। ਤਾਂ ਉਹਨਾਂ ਨੇ ਕਿਹਾ ਕਿ ਰੋਗੀ ਉਦੋਂ ਠੀਕ ਹੋਵੇਗਾ ਜਦੋਂ ਕਿ ਰੋਗ ਦਾ ਪਤਾ ਹੋਵੇ ਕਿ ਅਸਲ ਰੋਗ ਕੀ ਹੈ, ਰੋਗ ਦੀ ਜੜ ਕਿੱਥੇ ਹੈ। ਤਾਂ ਉਹਨਾਂ ਨੇ ਕਿਹਾ, ਵੈਦ ਨੇ ਕਿਹਾ ਕਿ ਕੋਈ ਨਹੀਂ, ਤੈਨੂੰ ਚੈੱਕ ਕਰਕੇ ਮੈਂ ਦੇਖ ਲੈਂਦਾ ਕਿ ਤੈਨੂੰ ਕਿਹੜਾ ਰੋਗ ਲੱਗਿਆ। ਤਾਂ ਗੁਰੂ ਜੀ ਨੇ ਕਿਹਾ ਕਿ ਜਿਹੜਾ ਰੋਗ ਮੈਨੂੰ ਲੱਗਿਆ ਤੁਸੀਂ ਉਸਦਾ ਇਲਾਜ ਨਹੀਂ ਕਰ ਸਕਦੇ। ਉਹਨਾਂ ਕਿਹਾ ਵੀ ਅਜਿਹਾ ਕਿਹੜਾ ਰੋਗ ਲੱਗ ਗਿਆ ਤੁਹਾਨੂੰ? ਤਾਂ ਗੁਰੂ ਜੀ ਨੇ ਦੱਸਿਆ ਕਿ ਇੱਥੇ ਹਰ ਕੋਈ ਅੱਤਿਆਚਾਰ ਕਰ ਰਿਹਾ ਹੈ, ਜ਼ੁਲਮ ਕਰ ਰਿਹਾ ਹੈ, ਕੁਦਰਤ ਨਾਲ ਖਿਲਵਾੜ ਕਰ ਰਿਹਾ ਹੈ, ਔਰਤਾਂ ਦੀ ਬੇਪਤ ਕੀਤੀ ਜਾਂਦੀ ਹੈ, ਮਾਸੂਮਾਂ ਤੇ ਅੱਤਿਆਚਾਰ ਹੁੰਦਾ ਹੈ, ਪਸ਼ੂਆਂ ਤੇ ਅੱਤਿਆਚਾਰ ਹੁੰਦਾ ਹੈ, ਜ਼ੁਲਮ ਹੁੰਦਾ ਹੈ। ਇਹ ਦੇਖ ਕੇ ਮੇਰਾ ਮਨ ਬਹੁਤ ਉਦਾਸ ਹੈ ਤੇ ਮੈਂ ਇਹ ਸੋਚਦਾ ਕਿ ਇਨਸਾਨ ਹੀ ਇਨਸਾਨ ਦਾ ਵੈਰੀ ਬਣਿਆ ਹੋਇਆ। ਤਾਂ ਇਹਨਾਂ ਸਵਾਲਾਂ ਨੂੰ ਸੁਣ ਕੇ ਵੈਦ ਨੇ ਕਿਹਾ ਕਿ ਇਹ ਤਾਂ ਰੱਬ ਦਾ ਕੰਮ ਹੈ, ਇਹ ਤਾਂ ਰੱਬ ਨੇ ਠੀਕ ਕਰਨਾ ਹੈ। ਤਾਂ ਗੁਰੂ ਜੀ ਕਹਿਣ ਲੱਗੇ ਕਿ ਰੱਬ ਨੇ ਤਾਂ ਇਨਸਾਨ ਨੂੰ ਪੈਦਾ ਕੀਤਾ ਹੈ, ਇਨਸਾਨ ਨੂੰ ਭੇਜਿਆ ਤਾਂ ਜੋ ਇਨਸਾਨ ਦੀ ਮਦਦ ਕਰ ਸਕੇ, ਕਿਸੇ ਦੇ ਦੁੱਖ ਸੁੱਖ ਵੰਡਾ ਸਕੇ, ਕਿਸੇ ਦੇ ਚਿਹਰੇ ਤੇ ਮੁਸਕਾਨ ਲਿਆ ਸਕੇ, ਉਦਾਸੀ ਦੂਰ ਕਰ ਸਕੇ, ਆਪਣਾ ਵਾਤਾਵਰਨ ਦਾ ਖਿਆਲ ਰੱਖੇ, ਆਪਣੇ ਸਾਥੀਆਂ ਦੀ ਸੁੱਖ ਦੁੱਖ ਦੇ ਵਿੱਚ ਮਦਦ ਕਰੇ, ਜ਼ੁਲਮਾਂ ਦੇ ਖਿਲਾਫ ਆਵਾਜ਼ ਉਠਾਵੇ, ਅੱਤਿਆਚਾਰਾਂ ਨੂੰ ਰੋਕੇ।
ਪਰ ਇਸ ਸਭ ਤੋਂ ਬਾਵਜੂਦ ਵੀ ਅਜਿਹਾ ਨਹੀਂ ਹੋ ਰਿਹਾ, ਬਲਕਿ ਖੁਦ ਹੀ ਜ਼ੁਲਮ ਤੇ ਜ਼ੁਲਮ ਕੀਤੀ ਜਾ ਰਿਹਾ ਹੈ। ਇੱਕ ਦੂਜੇ ਤੇ ਜ਼ੁਲਮ ਕਰ ਰਿਹਾ ਹੈ, ਆਪਣੇ ਚਾਹਣ ਵਾਲਿਆਂ ਤੇ ਜ਼ੁਲਮ ਕਰ ਰਿਹਾ ਹੈ, ਧਰਤੀ ਤੇ ਜ਼ੁਲਮ ਕਰ ਰਿਹਾ ਹੈ, ਪਸ਼ੂ ਪੰਛੀਆਂ ਤੇ ਜ਼ੁਲਮ ਕਰ ਰਿਹਾ ਹੈ। ਤਾਂ ਵੈਦ ਨੇ ਕਿਹਾ ਕਿ ਇਸ ਦਾ ਇਲਾਜ ਤਾਂ ਮੇਰੇ ਕੋਲ ਨਹੀਂ ਹੈ। ਤਾਂ ਫਿਰ ਗੁਰੂ ਜੀ ਕਹਿਣ ਲੱਗੇ ਕਿ ਜੇਕਰ ਤੁਹਾਡੇ ਕੋਲ ਇਹ ਇਲਾਜ ਨਹੀਂ ਹੈ ਤਾਂ ਤੁਸੀਂ ਮੇਰਾ ਇਲਾਜ ਵੀ ਨਹੀਂ ਕਰ ਸਕਦੇ। ਮੈਂ ਸਾਰਾ ਕੁਝ ਦੇਖ ਕੇ ਉਦਾਸ ਹਾਂ ਕਿ ਕਿਸ ਤਰੀਕੇ ਨਾਲ ਇੱਥੇ ਅੱਤਿਆਚਾਰ ਹੋ ਰਿਹਾ ਹੈ, ਹਰ ਕੋਈ ਵੈਰੀ ਬਣਿਆ ਪਿਆ ਹੈ। ਤਾਂ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਇਲਾਜ ਹੀ ਕਰਨਾ ਹੈ ਤਾਂ ਇਹਨਾਂ ਸਾਰੇ ਕੁਕਰਮਾਂ ਦਾ ਇਲਾਜ ਕਰੋ, ਜਿੱਥੇ ਔਰਤਾਂ ਦੀ ਬੇਪਤ ਹੋ ਰਹੀ ਹੈ, ਜ਼ੁਲਮ ਹੋ ਰਿਹਾ ਹੈ, ਪਸ਼ੂਆਂ ਤੇ ਅੱਤਿਆਚਾਰ ਹੋ ਰਿਹਾ ਹੈ, ਹਰ ਕੋਈ ਵੈਰੀ ਬਣਿਆ ਪਿਆ ਇੱਕ ਦੂਜੇ ਦਾ। ਇਹਨਾਂ ਸਾਰੀਆਂ ਚੀਜ਼ਾਂ ਦਾ ਤੁਸੀਂ ਇਲਾਜ ਕਰੋ। ਸੋ ਵੈਦ ਨੇ ਕਿਹਾ ਕਿ ਇਹ ਤਾਂ ਮੇਰੇ ਵੱਸ ਦੀ ਗੱਲ ਨਹੀਂ ਹੈ, ਇਹ ਮੈਂ ਨਹੀਂ ਕਰ ਸਕਦਾ। ਤਾਂ ਗੁਰੂ ਜੀ ਨੇ ਕਿਹਾ ਕਿ ਠੀਕ ਹੈ, ਤੁਸੀਂ ਫਿਰ ਮੇਰਾ ਇਲਾਜ ਵੀ ਨਹੀਂ ਕਰ ਸਕਦੇ, ਕਿਉਂਕਿ ਮੇਰੀ ਉਦਾਸੀ ਤਾਂ ਇੱਥੇ ਵਸਦੀ ਦੁਨੀਆ ਨੂੰ ਲੈ ਕੇ ਹੈ, ਇੱਥੇ ਵਸਦੇ ਲੋਕਾਂ ਨੂੰ ਲੈ ਕੇ ਹੈ। ਉਹ ਲੋਕ ਜਿਹੜੇ ਕਿ ਰੱਬ ਦੀ ਭਗਤੀ ਦੇ ਵਿੱਚ ਲੀਨ ਹੋਣਾ ਸੀ, ਪਰ ਦੂਸਰੇ ਪਾਸੇ ਉਹਨਾਂ ਦੇ ਵੱਲੋਂ ਅਜਿਹਾ ਨਹੀਂ ਹੋ ਰਿਹਾ, ਬਲਕਿ ਕਿਸੇ ਹੋਰ ਰਸਤੇ ਤੇ ਹੀ ਇਹ ਦੁਨੀਆ ਚੱਲੀ ਹੋਈ ਹੈ। ਵੈਦ ਆਇਆ ਤਾਂ ਸੀ ਗੁਰੂ ਜੀ ਨੂੰ ਠੀਕ ਕਰਨ, ਗੁਰੂ ਜੀ ਦਾ ਇਲਾਜ ਕਰਨ, ਪਰ ਉਲਟਾ ਗੁਰੂ ਜੀ ਤੋਂ ਜ਼ੁਲਮ, ਜ਼ੋਰ ਅਤੇ ਅੱਤਿਆਚਾਰ ਦੇ ਵਿਰੁੱਧ ਆਵਾਜ਼ ਬੁਲੰਦ ਕਰਨ ਦੀ ਇੱਕ ਸਿੱਖਿਆ ਲੈ ਕੇ ਗਏ। ਸਾਧ ਸੰਗਤ ਜੀ, ਇਹ ਸੀ ਬਾਬੇ ਨਾਨਕ ਦੀ ਸਾਖੀ, ਜਿੱਥੇ ਬਾਬੇ ਨਾਨਕ ਨੇ ਦੱਸਿਆ ਹੈ ਕਿ ਇਨਸਾਨ ਦਾ ਕੰਮ ਇਨਸਾਨ ਦਾ ਬੈਰੀ ਬਣਨਾ ਨਹੀਂ ਹੈ, ਕਿਸੇ ਨੂੰ ਦੁੱਖ ਪਹੁੰਚਾਉਣਾ ਨਹੀਂ ਹੈ, ਬਲਕਿ ਸਭ ਦੀ ਸ਼ਾਂਤੀ ਲਈ ਪ੍ਰਾਰਥਨਾ ਕਰਨਾ ਹੈ, ਸਿਮਰਨ ਕਰਨਾ ਹੈ। ਉਹ ਸਿਮਰਨ ਜਿਹੜਾ ਕਿ ਤੁਹਾਡੇ ਨਾਲ ਜਾਵੇਗਾ, ਉਹ ਸਿਮਰਨ ਜਿਹੜਾ ਕਿ ਤੁਹਾਡੇ ਨਾਲ ਜਾ ਕੇ ਤੁਹਾਡੇ ਕਰਮਾਂ ਦਾ ਹਿਸਾਬ ਕਿਤਾਬ ਕਰੇਗਾ। ਵਾਹਿਗੁਰੂ ਦਾ ਇਲਾਜ ਵਾਹਿਗੁਰੂ ਦੇ ਸਿਮਰਨ ਨਾਲ ਹੁੰਦਾ ਹੈ। ਹਰ ਇੱਕ ਇਲਾਜ ਵਾਹਿਗੁਰੂ ਦੇ ਸਿਮਰਨ ਨਾਲ ਹੋਵੇਗਾ। ਸੋ ਸਾਧ ਸੰਗਤ ਜੀ, ਬਾਬੇ ਨਾਨਕ ਦੀ ਸਾਖੀ ਦੇ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਕਿਸ ਤਰੀਕੇ ਨਾਲ ਬਾਬੇ ਨਾਨਕ ਨੇ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਉਣ ਦੀ ਗੱਲ ਆਖੀ ਹੈ ਤੇ ਆਖਿਆ ਹੈ ਕਿ ਸਭ ਨੂੰ ਮਿਲ ਕੇ ਰਹਿਣਾ ਚਾਹੀਦਾ ਹੈ, ਸਭ ਦਾ ਭਲਾ ਮੰਗੋ। ਉਮੀਦ ਹੈ ਕਿ ਬਾਬੇ ਨਾਨਕ ਦੀ ਸਾਖੀ ਤੋਂ ਸਾਨੂੰ ਸਭ ਨੂੰ ਜ਼ਰੂਰ ਕੋਈ ਨਾ ਕੋਈ ਸਿੱਖਿਆ ਮਿਲੇਗੀ।